ਕਬਰਾਂ ਵਿੱਚੋਂ ਬੋਲ ਨੀ ਮਾਏ, ਦੁੱਖ ਸੁੱਖ ਧੀ ਨਾਲ ਖੋਲ ਨੀ ਮਾਏ। ਆਵਾਂ ਤਾਂ ਮੈਂ ਆਵਾਂ ਮਾਏ, ਆਵਾਂ ਤਾਂ ਮੈਂ ਆਵਾਂ ਮਾਏ, ਆਵਾਂ ਕਿਹੜੇ ਚਾਵਾਂ ਨਾਲ। ਮਾਂ ਮੈਂ ਮੁੜ ਨਹੀਂ ਪੇਕੇ ਆਉਣਾ, ਪੇਕੇ ਹੁੰਦੇ ਮਾਵਾਂ ਨਾਲ। ਭਾਬੀਆਂ ਨੱਕ ਬੁੱਲ੍ਹ ਕੱਢਦੀਆਂ ਨੇ, ਵੀਰੇ ਬੇਵੱਸ ਹੋ ਗਏ ਨੇ। ਬੁੱਢੇ ਬਾਪ ਦੇ ਅੱਥਰੂ ਮਾਏ ਅੰਦਰੋਂ ਅੰਦਰੀ ਵਗਦੇ ਨੇ। ਬੁੱਢੇ ਬਾਪ ਦੇ ਅੱਥਰੂ ਮਾਏ ਅੰਦਰੋਂ ਅੰਦਰੀ ਵਗਦੇ ਨੇ। ਉਹੀ ਘਰ ਹੈ ਉਹੀ ਵਿਹੜਾ, ਉਹੀ ਘਰ ਹੈ ਉਹੀ ਵਿਹੜਾ, ਕਾਹਦਾ ਮਾਣ ਭਰਾਵਾਂ ਦਾ। ਮਾਂ ਮੈਂ ਮੁੜ ਨਹੀਂ ਪੇਕੇ ਆਉਣਾ, ਪੇਕੇ ਹੁੰਦੇ ਮਾਵਾਂ ਨਾਲ। ਪੁੱਤਾਂ ਨਾਲੋਂ ਵੱਧ ਕੇ ਮੈਨੂੰ ਮਾਂ ਤੋਂ ਲਾਡ ਲਡਾਇਆ ਸੀ। ਮਿਸ਼ਰੀ ਘੋਲ ਘੋਲ ਕੇ ਮੈਨੂੰ ਕੱਚਾ ਦੁੱਧ ਪਿਲਾਇਆ ਸੀ। ਮਿਸ਼ਰੀ ਘੋਲ ਘੋਲ ਕੇ ਮੈਨੂੰ ਕੱਚਾ ਦੁੱਧ ਪਿਲਾਇਆ ਸੀ। ਪੇਕਾ ਘਰ ਸੀ ਚੰਗਾ ਲੱਗਦਾ, ਪੇਕਾ ਘਰ ਸੀ ਚੰਗਾ ਲੱਗਦਾ, ਤੇਰੀਆਂ ਮੱਝੀਆਂ ਗਾਵਾਂ ਨਾਲ। ਮਾਂ ਮੈਂ ਮੁੜ ਨਹੀਂ ਪੇਕੇ ਆਉਣਾ, ਪੇਕੇ ਹੁੰਦੇ ਮਾਵਾਂ ਨਾਲ। ਸਹੁਰੇ ਘਰ ਮੈਂ ਬਹੁਤ ਸੁਖੀ ਹਾਂ, ਸਹੁਰੇ ਘਰ ਮੈਂ ਬਹੁਤ ਸੁਖੀ ਹਾਂ, ਪੁੱਤਾਂ ਵਾਲੀ ਹੋ ਗਈ ਆਂ। ਪਰ ਮੈਨੂੰ ਦੁੱਖ ਹੈ ਤੇਰਾ, ਤੂੰ ਮੈਥੋਂ ਕਿਉਂ ਖੋ ਗਈ ਆਂ। ਪਿੰਡ ਮਦਾਰੇ ਜਦ ਮੈਂ ਤੁਰਦੀ, ਪਿੰਡ ਮਦਾਰੇ ਜਦ ਮੈਂ ਤੁਰਦੀ, ਤੁਰੇ ਤੇਰਾ ਪਰਛਾਵਾਂ ਨਾਲ। ਮਾਂ ਮੈਂ ਮੁੜ ਨਹੀਂ ਪੇਕੇ ਆਉਣਾ, ਪੇਕੇ ਹੁੰਦੇ ਮਾਵਾਂ ਨਾਲ। ਮਾਂ ਮੈਂ ਮੁੜ ਨਹੀਂ ਪੇਕੇ ਆਉਣਾ, ਪੇਕੇ ਹੁੰਦੇ ਮਾਵਾਂ ਨਾਲ। Thank you.
ਤਾੜੀਆਂ ਪਾ ਦਿਓ ਸਾਰੇ, ਬਹੁਤ ਸੋਹਣਾ ਗਾਇਆ।